ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਸੋਨੂ ਪ੍ਰਧਾਨ ਤੇ ਅੱਜ ਸਾਡਾ ਭਰਾ ਭੱਟੀ ਸਾਹਿਬ, ਦਵਿੰਦਰ ਭੱਟੀ, ਜੋ ਕਿ Ik tara ਬੋਲੇ ਚੈਨਲ ਦੇ ਓਨਰ ਨੇ ਜੀ, ਤੋਂ ਬਹੁਤ ਵਧੀਆ ਤੁਹਾਡੇ ਸਾਰਿਆਂ ਵਾਸਤੇ ਪ੍ਰੋਗਰਾਮ ਲੈ ਕੇ ਆਉਂਦੇ ਨੇ ਜੀ, ਬਹੁਤ ਵਧੀਆ ਵਧੀਆ ਖਬਰਾਂ ਤੁਹਾਡੇ ਲਈ ਲੈ ਕੇ ਆਉਂਦੇ ਨੇ ਜੀ। ਸੋ ਇੱਕ ਨਵਾਂ ਉਪਰਾਲਾ ਕਰਨ ਜਾ ਰਹੇ ਨੇ ਜੀ। ਕੀ ਨਾਮ ਹੈ ਭੱਟੀ ਸਾਹਿਬ? ਬੋਲੋ ਜੀ ਪ੍ਰੋਗਰਾਮ ਦਾ ਨਾਮ ਆਪਣਾ।
ਪਿੰਡਾਂ ਦੇ ਮਸਲੇ।
ਪਿੰਡਾਂ ਦੇ ਮਸਲੇ ਇੱਕ ਨਵਾਂ ਪ੍ਰੋਗਰਾਮ ਸ਼ੁਰੂ ਕਰਨ ਜਾ ਰਹੇ ਨੇ, ਜਿਹਦੇ ਵਿਚਕਾਰ ਪਿੰਡਾਂ ਦੇ ਵਿਚਕਾਰ ਜੋ ਛੋਟੇ ਛੋਟੇ ਮਸਲੇ ਨੇ, ਉਹ ਆਪਣੇ ਚੈਨਲ ਦੇ ਮਾਧਿਅਮ ਨਾਲ ਹੀ ਸਰਕਾਰਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਨ ਲੱਗੇ ਨੇ ਜੀ। ਸੋ ਇਸ ਪ੍ਰੋਗਰਾਮ ਦਾ ਇੱਕ ਕੱਲ੍ਹ ਆਗਾਜ਼ ਕਰਨ ਜਾ ਰਹੇ ਨੇ ਜੀ, ਉਹਦਾ ਇੱਕ ਅਰਦਾਸ ਕਰਾਉਣ ਜਾ ਰਹੇ ਨੇ ਉਸ ਪ੍ਰੋਗਰਾਮ ਨੂੰ ਸ਼ੁਰੂ ਕਰਨ ਵਾਸਤੇ। ਕਿਹੜੇ ਗੁਰਦੁਆਰਾ ਸਾਹਿਬ ਹੈ ਜੀ?
ਗੁਰਦੁਆਰਾ ਜਿੱਤ ਸਾਹਿਬ, ਕਾਕੜਾ ਨੇੜੇ ਫਤਿਹਪੁਰ ਜੀ।
ਓਕੇ।
ਔਰ ਮੁੱਖ ਸੇਵਾਦਾਰ ਨੇ ਉੱਥੇ ਬਾਬਾ ਰਣਜੋਤ ਸਿੰਘ ਜੀ, ਉਹਨਾਂ ਵੱਲੋਂ।
ਕਿਆ ਬਾਤ ਹੈ ਜੀ। ਸੋ ਸਾਰਿਆਂ ਨੂੰ ਤਾਂ ਬੇਨਤੀ ਹੈ ਜੀ ਕਿ ਉੱਥੇ ਪਹੁੰਚੋ ਤੇ ਜਿਨ੍ਹਾਂ ਨੇ ਵੀ ਹਜੇ ਤੱਕ Ik tara ਬੋਲੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਨਹੀਂ ਕੀਤਾ ਹੋਇਆ, ਸੋ ਪਲੀਜ਼ ਇਸ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਇਹਨਾਂ ਦੇ ਪ੍ਰੋਗਰਾਮ ਨੂੰ ਤੇ ਵਧੀਆ ਤੋਂ ਵਧੀਆ ਨਿਊਜ਼ ਜਿੰਨੀਆਂ ਵੀ ਤੁਹਾਨੂੰ ਚਾਹੀਦੀਆਂ ਨੇ, ਉਹ ਸਾਡੇ ਭੱਟੀ ਸਾਹਿਬ ਤੁਹਾਡੇ ਤੱਕ ਪਹੁੰਚਾਉਣਗੇ ਜੀ। ਸੋ ਭੱਟੀ ਸਾਹਿਬ, ਤੁਹਾਨੂੰ ਇਸ ਪ੍ਰੋਗਰਾਮ ਲਈ ਜੀ ਬਹੁਤ ਬਹੁਤ ਮੁਬਾਰਕਾਂ ਜੀ।
ਧੰਨਵਾਦ ਜੀ, ਧੰਨਵਾਦ।
ਸੋ ਮਿਲਦੇ ਹਾਂ ਜੀ ਕੱਲ੍ਹ ਸ਼ਾਮ ਨੂੰ ਜੀ 5 ਵਜੇ ਉੱਥੇ। ਮੈਂ ਵੀ ਪਹੁੰਚ ਰਿਹਾ, ਤੁਸੀਂ ਵੀ ਸਾਰੇ ਪਹੁੰਚਿਓ ਜੀ।
ਦੋਸਤੋ, ਤੁਸੀਂ ਵੀ ਜ਼ਰੂਰ ਪਹੁੰਚੋ, ਕਿਉਂਕਿ ਪ੍ਰਧਾਨ ਜੀ ਵੀ ਆ ਰਹੇ ਨੇ, ਹੋਰ ਵੀ ਬਹੁਤ ਸਾਰੀਆਂ ਹਸਤੀਆਂ ਉੱਥੇ ਪਹੁੰਚ ਰਹੀਆਂ ਨੇ, ਧਾਰਮਿਕ ਸ਼ਖਸੀਅਤਾਂ ਵੀ ਉੱਥੇ ਪਹੁੰਚ ਰਹੀਆਂ ਨੇ। ਆਪਾਂ ਕਰਾਂਗੇ ਦਰਸ਼ਨ ਕੱਲ੍ਹ ਅਰਦਾਸ ਟਾਈਮ। ਸੋ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਕੀ ਫਤਿਹ। ਠੀਕ ਹੈ ਜੀ।